ਕੀ ਹਾਲ ਹੈ ਜੀ ਸਾਰਿਆਂ ਦਾ? ਹਾਂਜੀ, ਗਿਆਰਾਂ june ਦੋ ਹਜ਼ਾਰ ਚੌਵੀ Diya baziya ਦੇ results ਲੈ ਕੇ ਆਏ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਆਪਣੇ ਨੂੰ ਕਰਿਓ ਸਬਸਕ੍ਰਾਈਬ। ਪਿੰਡ ਆ ਗਿਆ ਜੀ ਬੁੱਟਰ ਖੁਰਦ, ਮੋਗਾ। ਪਚਵੰਜਾ ਉੱਡੇ ਸੀਗੇ ਜੀ, ਦੋ ਹਜ਼ਾਰ ਮੁੱਢ ਸੀ। ਤਿੰਨ ਵੱਜ ਕੇ ਪੰਜਾਹ ਮਿੰਟ ਤੇ ਤਿੰਨਾਂ ਕਬੂਤਰਾਂ ਦੀ ਬਾਜੀ ਹੋ ਗਈ ਸੀਗੀ ਸਾਂਝੀ। ਸ਼ੀਰਾ ਸੀਰਾ ਮੈਂਬਰ ਘੋਲੀਆ, ਜੀਤਾ ਲੋਹਾਰਾ, ਇਹਨਾਂ ਦੋਨਾਂ ਦੀ ਸਾਂਝੀ ਹੋ ਗਈ ਸੀ। ਨਾਮ ਤੇ ਦੋਨੇ ਨਾਮ ਸਾਂਝੇ ਹੋ ਗਏ ਪਹਿਲੇ ਫਰਿੱਜ ਤੇ ਕੂਲਰ। ਤੀਜੀ ਸਾਂਝੀ ਸੀਗੀ ਕੀਪਾ ਸੈਦੋਕੇ, ਸਾਂਝੀ ਪਲੱਸ ਕੱਪ ਜੀ। ਫਿਰ ਆ ਗਿਆ ਜੀ ਪਿੰਡ ਲੀਲਾ ਮੇਘ ਸਿੰਘ, ਲੁਧਿਆਣਾ, ਛਿਆਹਠ ਉੱਡੇ ਸੀਗੇ, ਪੰਜ ਹਜ਼ਾਰ ਮੁੱਢ ਨੂੰ, ਚਾਰ ਦਸ ਤੇ ਬਾਜੀ ਨਿਬੜ ਗਈ ਜੀ। ਗੁਰਮੀਤ ਹਿੱਸੋਵਾਲ ਫਰਿੱਜ ਪਲੱਸ ਚਾਰ ਹਜ਼ਾਰ ਦੀ ਜਿੱਤ ਜੀ। ਗੁਰਕੀਰਤ ਪੋਨਾ ਫਰਿੱਜ ਪਲੱਸ ਹਜ਼ਾਰ ਦੀ ਜਿੱਤ। ਕੀਪਾ ਮੁੱਲਾਪੁਰ ਤਿੰਨ ਦਾ ਵਾਧਾ ਸੀਗਾ ਤੇ ਫਰਿੱਜ ਸੀਗੀ ਜੀ। ਵਾਧਾ ਤੇ ਫਰਿੱਜ ਇਕੱਲਾ ਜਿੱਤ ਗਿਆ ਜੀ। ਫਿਰ ਆ ਗਿਆ ਜੀ ਪਿੰਡ ਮੁਸ਼ਕਾਬਾਦ, ਲੁਧਿਆਣਾ ਜੀ। ਬਹੱਤਰ ਉੱਡੇ ਸੀਗੇ, ਬੱਤੀ ਸੌ ਮੁੱਢ ਨੂੰ, ਚਾਰ ਪੰਜਾਹ ਤੇ ਬਾਜੀ ਨਿਬੜੀ ਜੀ। ਪਹਿਲਾ ਹਰਕੀਰਤ ਮਾਧਪੁਰ ਮੋਟਰਸਾਈਕਲ, ਏਕਮ ਤਲਾਣੀਆਂ ਕੂਲਰ, ਕੁਲਵੀਰ ਖੱਟਰਾ ਪੱਖਾ, ਮਣੀ ਘਲਾਲ ਪੱਖਾ ਤੇ ਜੀਤਾ ਦਾਤੇਵਾਲ ਜੀ ਕੱਪ। ਬਈ ਪੰਜ ਨਾਂ ਸੀਗੇ ਜੀ, ਇਹਨਾਂ ਪੰਜਾਂ 'ਚ ਵੰਡੇ ਗਏ। ਫਿਰ ਆ ਗਿਆ ਜੀ ਪਿੰਡ ਕੜਿਆਲ, ਇੱਕ ਸੌ ਸੈਂਤੀ ਉੱਡੇ ਸੀਗੇ, ਬਾਈ ਸੌ ਮੁੱਢ ਨੂੰ, ਚਾਰ ਵੱਜ ਕੇ ਪੰਤਾਲੀ ਮਿੰਟ ਤੇ ਬਾਜੀ ਪੰਜਾਂ ਕਬੂਤਰਾਂ ਦੀ ਸਾਂਝੀ ਹੋ ਗਈ ਜੀ। ਬਿੰਦਰ ਚੰਦ ਬਾਜਾ ਫਰਿੱਜ, ਹਜੂਰਾ ਫਤਿਹਗੜ੍ਹ ਕੂਲਰ, ਜੋੜਾ ਖੋਟਾ ਪੱਖਾ, ਅਮਨਾ ਕੁਸੱਤ ਪੱਖਾ, ਖੁਸ਼ਦੀਪ ਫਤਿਹਗੜ੍ਹ ਕੱਪ ਜੀ। ਇਹ ਪੰਜ ਨਾਮ ਸੀ, ਪੰਜਾਂ ਦੀ ਸਾਂਝੀ ਹੋ ਗਈ ਸੀਗੀ। ਵੀਡੀਓ ਨੂੰ ਐਂਡ ਤੱਕ ਦੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਜਦੋਂ ਨਵੀਂ ਅਪਡੇਟ ਬਾਈ ਤੁਹਾਨੂੰ ਮਿਲਦੀ ਹੈ ਤਾਂ ਆਪਾਂ ਨੂੰ ਕਮੈਂਟ ਕਰ ਦਿਆ ਕਰੋ, ਨਵੀਂ ਪੋਸਟ ਪਾ ਦਿਆ ਕਰਾਂਗੇ ਆਪਾਂ।